ਮਿੱਤਰੋ, ਅੱਗੇ ਪੂਰੀ ਗੱਲ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਆਪਣੇ ਇਸ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤੇ ਜਿਹੜਾ ਬੈਲ ਆਈਕਨ ਵਾਲਾ ਬਟਨ ਹੈ ਨਾ, ਘੰਟੀ ਵਾਲਾ, ਉਹਨੂੰ ਜ਼ਰੂਰ ਦੱਬ ਦਿਓ ਜਦੋਂ ਸਬਸਕ੍ਰਾਈਬ ਕਰੋਗੇ, ਤਾਂ ਕਿ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਟਾਈਮ ਤੇ ਪਹੁੰਚਦੀ ਰਹੇ। ਲਓ ਜੀ, ਭਗਵੰਤ ਮਾਨ ਸਰਕਾਰ ਵੱਲੋਂ ਲਿਆਂਦੀ ਲੈਂਡ ਸੀਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਹੈ ਤੇ ਹੁਣ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਤ ਭਗਵੰਤ ਮਾਨ ਸਰਕਾਰ ਦੀ ਇਸ ਮੁੱਦੇ ਤੇ ਬਣ ਗਈ ਹੈ, ਕਿਉਂਕਿ ਜਿੱਥੇ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਪੰਜਾਬ 'ਚ ਵਿਰੋਧ ਕਰ ਰਹੇ ਨੇ, ਤੀਹ ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਦਾ, ਕਾਰ ਮੋਟਰਸਾਈਕਲ ਮਾਰਚ ਦਾ ਵੱਡਾ ਸੱਦਾ ਸਾਰੀਆਂ ਜਥੇਬੰਦੀਆਂ ਨੇ ਦਿੱਤਾ ਹੈ, ਉੱਥੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਮੁੱਦੇ ਦੇ ਉੱਪਰ ਬਗਾਵਤ ਸ਼ੁਰੂ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਇਸ ਮੁੱਦੇ ਤੇ ਖਿਲਾਰਾ ਪੈਣਾ ਸ਼ੁਰੂ ਹੋ ਗਿਆ ਤੇ ਅਸਤੀਫੇ ਆਉਣੇ ਸ਼ੁਰੂ ਹੋ ਗਏ। ਪਹਿਲਾਂ ਤਾਂ ਕੱਲ੍ਹ ਖਬਰ ਆਈ, ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਤੇ ਜਿਹੜੇ ਸੰਸਦ ਮੈਂਬਰ ਨੇ, ਐਮਪੀ ਨੇ ਮਾਲਵਿੰਦਰ ਕੰਗ, ਉਹਨਾਂ ਨੇ ਹੀ ਆਪਣੀ ਪਾਰਟੀ ਨੂੰ ਸਲਾਹ ਦਿੱਤੀ ਵੀ ਦੇਖੋ, ਇਹ ਜੇ ਪਾਲਿਸੀ ਲਾਗੂ ਕਰਨੀ ਹੈ ਤੇ ਕਿਸਾਨਾਂ ਦੇ ਉਲਟ ਜਾ ਕੇ ਨਾ ਕਰੋ, ਪਹਿਲਾਂ ਕਿਸਾਨਾਂ ਨੂੰ ਭਰੋਸੇ 'ਚ ਲਵੋ, ਕਿਉਂਕਿ ਮਾਲਵਿੰਦਰ ਕੰਗ ਨੂੰ ਕਿਤੇ ਨਾ ਕਿਤੇ ਇੰਜ ਲੱਗ ਰਿਹਾ ਕਿ ਪੂਰੇ ਪੰਜਾਬ 'ਚ ਉਦਾਂ ਵਿਰੋਧ ਸ਼ੁਰੂ ਹੋ ਗਿਆ ਜਿਵੇਂ ਤਿੰਨ ਖੇਤੀ ਕਾਨੂੰਨਾਂ ਦਾ ਹੋਇਆ ਸੀ, ਤੇ ਇਹਦੇ 'ਚ ਸਿਆਸੀ ਰਗੜਾ ਵੱਡਾ ਲੱਗ ਸਕਦਾ। ਉਸ ਤੋਂ ਬਾਅਦ ਮਾਲਵਿੰਦਰ ਕੰਗ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਬਲਾਕ ਪ੍ਰਧਾਨ ਹੈ ਤਪਿੰਦਰ ਸਿੰਘ ਜੋਧਾ, ਉਹਨਾਂ ਨੇ ਅੱਜ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਲਿਖ ਕੇ ਪੋਸਟ ਉਹਨਾਂ ਨੇ ਪਾਈ ਆ ਸੋਸ਼ਲ ਮੀਡੀਆ ਤੇ ਵੀ ਭਾਈ ਮੈਂ ਆਪਣੇ ਸਾਰੇ ਅਹੁਦਿਆਂ ਤੋਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੰਨਾ, ਕਿਉਂਕਿ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਹਾਂ। ਉਧਰ ਅਟਾਰੀ ਤੇ ਰਾਜਾ ਸਾਂਸੀ ਤੋਂ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਨੇ, ਆ ਤੁਸੀਂ ਦੇਖ ਰਹੇ ਹੋ, ਕਈ ਚੈਨਲ ਵੀ ਇਹ ਖਬਰ ਪ੍ਰਮੁੱਖਤਾ ਨਾਲ ਨਸ਼ਰ ਕਰ ਰਹੇ ਨੇ ਕਿ ਅਟਾਰੀ ਤੇ ਰਾਜਾ ਸਾਂਸੀ ਦੀਆਂ ਪੰਦਰਾਂ ਦੇ ਕਰੀਬ ਪੰਚਾਇਤਾਂ ਜਿਹੜੀਆਂ ਆਮ ਆਦਮੀ ਪਾਰਟੀ ਨਾਲ ਜੁੜੀਆਂ ਹੋਈਆਂ ਸੀ, ਉਹ ਵੀ ਇਹਦੇ ਵਿਰੁੱਧ ਮਤਾ ਪਾ ਕੇ ਸਾਹਮਣੇ ਆਈਆਂ ਨੇ ਤੇ ਉਹਨਾਂ ਨੇ ਸਿੱਧਮ ਸਿੱਧਾ ਸ਼ਰੇਆਮ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਸ਼ੁਰੂ ਕਰ ਦਿੱਤਾ। ਹੁਣ ਇੱਥੇ ਇੱਕ ਨਵੀਂ ਗੱਲ ਆਈ ਹੈ। ਨਵੀਂ ਗੱਲ ਇਹ ਆਈ ਹੈ, ਕਈ ਚੈਨਲ ਵੀ ਉਹਨੂੰ ਦੇ ਰਹੇ ਨੇ, ਆ ਤੁਸੀਂ ਫੋਟੋ ਦੇਖ ਰਹੇ ਹੋ, ਇੱਕ ਨਿੱਜੀ ਚੈਨਲ ਵੀ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਦੇ ਰਿਹਾ, ਹੋਰ ਕਈ ਚੈਨਲ ਵੀ ਦੱਸ ਰਹੇ ਨੇ ਕਿ ਜਿਹੜੇ ਐਮਪੀ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ ਮੈਂਬਰ ਮਾਲਵਿੰਦਰ ਕੰਗ ਨੇ ਇਸ ਪਾਲਿਸੀ ਦੇ ਉੱਪਰ ਸਲਾਹ ਦਿੱਤੀ ਸੀ ਆਪਣੀ ਹੀ ਪਾਰਟੀ ਨੂੰ, ਹੁਣ ਉਹ ਆਪਣੀ ਪੋਸਟ ਡਿਲੀਟ ਕਰ ਗਏ ਨੇ ਕੁਝ ਘੰਟਿਆਂ ਬਾਅਦ। ਕੀ ਇਹਨੂੰ ਯੂ ਟਰਨ ਸਮਝਿਆ ਜਾਵੇ? ਕੀ ਇਹ ਸਮਝਿਆ ਜਾਵੇ ਕਿ ਮਾਲਵਿੰਦਰ ਕੰਗ ਨੂੰ ਹੁਣ ਕੋਈ ਨਵੀਂ ਸਮਝ ਆ ਗਈ ਹੈ, ਕੋਈ ਨਵਾਂ ਗਿਆਨ ਆ ਗਿਆ ਹੈ, ਜਾਂ ਫਿਰ ਜਿਵੇਂ ਇਹ ਚੈਨਲ ਕਹਿੰਦਾ ਹੈ ਕਿ ਮਾਲਵਿੰਦਰ ਕੰਗ ਕੇਜਰੀਵਾਲ ਤੇ ਭਗਵੰਤ ਮਾਨ ਅੱਗੇ ਝੁਕੇ?
ਹੁਣ ਦੇਖੋ, ਗੱਲ ਸਿੱਧੀ ਹੈ, ਮਾਲਵਿੰਦਰ ਕੰਗ ਨੇ ਜੇ ਆਪਣੀ ਇਹ ਪੋਸਟ ਡਿਲੀਟ ਕਰ ਦਿੱਤੀ ਹੈ ਤਾਂ ਗੱਲ ਤਾਂ ਸਿੱਧੀ ਹੈ ਵੀ ਮਾਲਵਿੰਦਰ ਕੰਗ ਤੇ ਦਬਾਅ ਤਾਂ ਪਿਆ ਹੋ ਸਕਦਾ ਹੈ, ਕਿਉਂਕਿ ਸਾਰੀ ਆਮ ਆਦਮੀ ਪਾਰਟੀ ਪੂਰੇ ਪੱਬਾਂ ਭਾਰ ਹੋਈ ਹੋਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਅਸੀਂ ਲਾਗੂ ਕਰਨਾ। ਜਿਵੇਂ ਇੱਕ ਟਾਈਮ ਦੇ ਉੱਪਰ ਨਰਿੰਦਰ ਮੋਦੀ ਤੇ ਭਾਜਪਾ ਤਿੰਨ ਖੇਤੀ ਕਾਨੂੰਨਾਂ ਨੂੰ ਹਰ ਹਾਲਤ ਲਾਗੂ ਕਰਨ ਦੇ ਲਈ ਬਜਿੱਦ ਸੀ, ਅੜੀ ਹੋਈ ਸੀ, ਕਿਸਾਨ ਵਿਰੋਧ ਕਰ ਰਹੇ ਸੀ, ਵੱਡੇ ਪੱਧਰ ਤੇ ਵਿਰੋਧ ਉੱਠ ਪਿਆ ਸੀ, ਪਰ ਕਿਸਾਨਾਂ ਨੂੰ ਸਵਾ ਸਾਲ ਮੋਦੀ ਸਰਕਾਰ ਨੇ ਦਿੱਲੀ ਦੀਆਂ ਬਰੂਹਾਂ ਤੇ ਬਿਠਾਈ ਰੱਖਿਆ ਤੇ ਪਾਲਿਸੀ ਕੈਂਸਲ ਨਹੀਂ ਸੀ ਕਰ ਰਹੇ ਤਿੰਨ ਖੇਤੀ ਕਾਨੂੰਨਾਂ ਦੀ, ਅੰਤ ਕਰਨੀ ਪਈ। ਉਸੇ ਤਰ੍ਹਾਂ ਅੱਜ ਹਾਲਾਤ ਬਣ ਗਏ ਨੇ। ਭਗਵੰਤ ਮਾਨ ਸਰਕਾਰ ਨਰਿੰਦਰ ਮੋਦੀ ਵਾਂਗ ਫਾਇਦੇ ਗਿਣਾ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਤੇ। ਜਿਵੇਂ ਉਸ ਟਾਈਮ ਨਰਿੰਦਰ ਮੋਦੀ ਤੇ ਬੀਜੇਪੀ ਤਿੰਨ ਖੇਤੀ ਕਾਨੂੰਨਾਂ ਦੇ ਫਾਇਦੇ ਗਿਣਾਉਂਦੀ ਸੀ, ਕਿਸਾਨ ਕਹਿੰਦੇ ਸੀ ਰਹਿਣ ਦਿਓ ਬਈ, ਨਹੀਂ ਲੈਣੇ ਫਾਇਦੇ। ਮੋਦੀ ਸਰਕਾਰ ਕਹਿੰਦੀ ਸੀ ਵੀ ਨਹੀਂ, ਫਾਇਦਾ ਤਾਂ ਕਰਨਾ ਹੀ ਕਰਨਾ ਹੈ। ਕਿਸਾਨ ਕਹਿੰਦੇ ਸੀ ਧੱਕੇ ਨਾਲ ਕਿਉਂ ਕਰਨਾ ਹੈ? ਉਸੇ ਤਰ੍ਹਾਂ ਅੱਜ ਸਥਿਤੀ ਬਣ ਗਈ ਹੈ। ਅੱਜ ਅੱਜ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਖੁਦ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹਦੇ ਫਾਇਦੇ ਗਿਣਾ ਰਹੇ ਨੇ, ਕਿਸਾਨ ਕਹਿੰਦੇ ਨੇ ਆਪਦੇ ਫਾਇਦੇ ਝੋਲੇ 'ਤੇ ਰੱਖੋ। ਸੇਮ ਸਥਿਤੀ ਵਾਪਰ ਗਈ, ਅੰਦੋਲਨ ਵੀ ਵੱਡਾ ਹੋ ਗਿਆ। ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਲੀਡਰਾਂ ਨੂੰ ਇਸ ਮਾਮਲੇ ਤੇ ਸਿਆਸੀ ਨੁਕਸਾਨ ਨਜ਼ਰ ਆਉਣ ਲੱਗਾ। ਇਸੇ ਕਰਕੇ ਮਾਲਵਿੰਦਰ ਕੰਗ ਨੇ, ਜਿਹੜੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੀ ਪਾਰਟੀ ਨੂੰ ਸਲਾਹ ਦੇ ਦਿੱਤੀ ਸੀ, ਪਰ ਉਹਨਾਂ ਤੋਂ ਪੋਸਟ ਡਿਲੀਟ ਕਰਾਤੀ। ਮਤਲਬ ਸਿੱਧਾ ਸਿੱਧਾ ਹੈ, ਆਮ ਆਦਮੀ ਪਾਰਟੀ ਆਪਣੇ ਪੈਰ ਆਪ ਕੁਹਾੜਾ ਮਾਰ ਰਹੀ ਹੈ। ਆਮ ਆਦਮੀ ਪਾਰਟੀ ਨੂੰ ਸ਼ਾਇਦ ਉਦਾਂ ਸੱਤਾ ਦਾ ਨਸ਼ਾ ਚੜ੍ਹ ਗਿਆ ਜਿੱਦਾਂ ਸਾਰਿਆਂ ਨੂੰ ਚੜ੍ਹਦਾ ਹੁੰਦਾ। ਜਦੋਂ ਬੰਦਾ ਸੱਤਾ 'ਚ ਹੁੰਦਾ, ਉਹਨੂੰ ਸਿਰਫ ਜੀ ਹਜ਼ੂਰੀਆਂ ਕਰਨ ਵਾਲੇ ਤੇ ਤਾਰੀਫਾਂ ਕਰਨ ਵਾਲੇ ਹੀ ਮਿਲਦੇ ਨੇ, ਕਿਉਂਕਿ ਦੂਜਿਆਂ ਨੂੰ ਸਿਕਿਉਰਿਟੀ ਮਿਲਣ ਨਹੀਂ ਦਿੰਦੀ, ਤੇ ਸਿਰਫ ਤਾਰੀਫਾਂ ਹੀ ਤਾਰੀਫਾਂ। ਪੀਐਮ ਹੋਵੇ, ਸੀਐਮ ਹੋਵੇ, ਮੰਤਰੀ ਹੋਵੇ, ਐਮਐਲਏ ਹੋਵੇ, ਉਹਦੇ ਤੱਕ ਤਾਰੀਫਾਂ ਕਰਨ ਵਾਲਿਆਂ ਦੀ ਪਹੁੰਚ ਹੀ ਹੁੰਦੀ ਹੈ। ਜਿਵੇਂ ਕੱਲ੍ਹ ਮੁੱਖ ਮੰਤਰੀ ਸਾਹਿਬ ਇੱਕ ਮੋਟਰ ਤੇ ਬੈਠੇ ਕਿਸਾਨਾਂ ਕੋਲ, ਕਹਿੰਦੇ ਜੀ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਆਏ ਨੇ, ਤੇ ਉਹਨਾਂ ਚੋਂ ਇੱਕ ਵੀ ਕਿਸਾਨ ਐਸਾ ਨਹੀਂ ਸੀ ਜਿਹਨੇ ਮੁੱਖ ਮੰਤਰੀ ਨੂੰ ਕੋਈ ਮੁਸ਼ਕਲ ਦੱਸੀ ਹੋਵੇ, ਕਮੀ ਦੱਸੀ ਹੋਵੇ, ਘਾਟ। ਸਾਰੀਆਂ ਤਾਰੀਫਾਂ ਸੀ। ਮਤਲਬ ਸਾਰੀ ਜਿਹੜੀ ਉਹ ਮੁੱਖ ਮੰਤਰੀ ਦਾ ਜਾਣਾ ਮੋਟਰ ਤੇ, ਉਹ ਸਾਰਾ ਤੈਅਸ਼ੁਦਾ ਸੈਟਿੰਗ ਸੀ। ਮਤਲਬ ਉਹ ਇੱਕ ਡਰਾਮਾ ਸੀ, ਉਹ ਉਹ ਇੱਕ ਰਿਹਰਸਲ ਸ਼ੁਦਾ ਕਾਰਵਾਈ ਲੱਗਦੀ ਸੀ, ਕਿਉਂਕਿ ਜਿੰਨੇ ਵੀ ਕਿਸਾਨ ਉੱਥੇ ਬਿਠਾਏ ਗਏ ਉਹਨਾਂ ਸਾਰਿਆਂ ਨੇ ਤਾਰੀਫਾਂ ਕੀਤੀਆਂ। ਮੈਂ ਸੁਣ ਕੇ ਹੈਰਾਨ ਹੋ ਰਿਹਾ ਸੀ ਕਿ ਸੁਣਨ ਤਾਂ ਮੁਸ਼ਕਲਾਂ ਆਏ ਨੇ ਮੁੱਖ ਮੰਤਰੀ ਸਾਹਿਬ, ਤੇ ਮੁਸ਼ਕਲ ਇੱਕ ਵੀ ਨਹੀਂ ਦੱਸਦੇ ਪਏ, ਇਹ ਤਾਂ ਇਹ ਤਾਂ ਤਾਰੀਫਾਂ ਦੇ ਪੁਲ ਬੰਨ੍ਹੀ ਜਾਂਦੇ ਨੇ।
ਮੁੱਖ ਮੰਤਰੀ ਸਾਹਿਬ ਨੇ ਜੇ ਕਿਸਾਨਾਂ ਨੂੰ ਅਸਲੀ ਰੂਪ 'ਚ ਸੁਣਨਾ ਨਾ, ਬਿਨਾਂ ਦੱਸੇ ਕਿਸੇ ਪਿੰਡ ਦੀ ਸੱਥ 'ਚ ਆ ਜਾਣ। ਜਿਵੇਂ ਕਹਿੰਦੇ ਹੁੰਦੇ ਸੀ ਵੀ ਸੁਖਬੀਰ ਸਿਕਿਉਰਿਟੀ ਲੈ ਕੇ ਨਾ ਆਵੇ, ਐਦਾਂ ਹੀ ਆਉਣ, ਭੇਸ ਬਦਲ ਕੇ ਆ ਜਾਣ ਤੇ ਫੇਰ ਗੱਲ ਛੇੜਨ, ਤੇ ਫੇਰ ਜਿਹੜੀਆਂ ਕਰਾਰੀਆਂ ਕਰਾਰੀਆਂ ਪਿੰਡਾਂ ਵਾਲੇ ਬਾਬੇ ਸੱਥ 'ਚ ਸੁਣਾਉਂਦੇ ਨੇ, ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਤੋਂ ਪੰਜ ਮਿੰਟ ਵੀ ਸੁਣੀਆਂ ਨਹੀਂ ਜਾਣੀਆਂ ਤੇ ਉਥੋਂ ਤਿੱਤਰ ਹੋ ਜਾਣਗੇ। ਤੇ ਫਿਰ ਲੋਕਾਂ ਨੂੰ ਪਛਾਣ ਵੀ ਆ ਜਾਣੀ ਸੀ ਵੀ ਇਹ ਯਾਰ ਕਿਤੇ ਮਾਨ ਸਾਹਿਬ ਤਾਂ ਨਹੀਂ ਸੀ ਜਿਹੜੇ ਐਡੀ ਛੇਤੀ ਨਿਕਲ ਗਏ। ਦੇਖੋ, ਸਿੱਧੀ ਗੱਲ ਆ, ਆਮ ਆਦਮੀ ਪਾਰਟੀ ਇਹ ਪਾਲਿਸੀ ਲੈ ਕੇ ਆਈ ਆ। ਇਸ ਪਾਲਿਸੀ ਨੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਫੱਟੀ ਪੋਚਣ ਦਾ ਮੁੱਢ ਬੰਨਤਾ। ਹੈਰਾਨਗੀ ਦੀ ਗੱਲ ਹੈ ਕਿ ਦਿੱਲੀ 'ਚੋਂ ਫੱਟੀ ਪਚਾ ਕੇ ਆਮ ਆਦਮੀ ਪਾਰਟੀ ਅਜੇ ਵੀ ਕੋਈ ਬਹੁਤਾ ਸਬਕ ਸਿੱਖ ਨਹੀਂ ਸਕੀ। ਅਜੇ ਵੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਕੋਈ ਬਹੁਤਾ ਸਿਆਣਪ ਨਹੀਂ ਕਰ ਰਹੀ। ਪੰਜਾਬ ਦੇ ਵਿੱਚ ਜਿੰਨੇ ਤਬਕੇ ਆਮ ਆਦਮੀ ਪਾਰਟੀ ਨੂੰ ਚਾਹ ਕੇ ਵੋਟ ਪਾ ਕੇ ਲੈ ਕੇ ਆਏ ਸੀ, ਕਿਸਾਨ ਸੀ, ਮਜ਼ਦੂਰ ਸੀ, ਮੁਲਾਜ਼ਮ ਸੀ, ਬੇਰੁਜ਼ਗਾਰ ਸੀ, ਕੱਚੇ ਮੁਲਾਜ਼ਮ ਸੀ, ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਚਾਹ ਕੇ ਲਿਆਂਦਾ ਸੀ। ਉਹਨਾਂ ਸਾਰਿਆਂ ਨਾਲ ਆਮ ਆਦਮੀ ਪਾਰਟੀ ਪੰਗਾ ਲੈ ਚੁੱਕੀ ਹੈ, ਪੰਗਾ ਲੈ ਚੁੱਕੀ ਹੈ। ਭਾਵੇਂ ਆਮ ਆਦਮੀ ਪਾਰਟੀ ਨੂੰ ਇੰਜ ਲੱਗਦਾ, ਲੈ ਅਸੀਂ ਆਮ ਲੋਕਾਂ ਨੂੰ ਥੋੜ੍ਹੇ ਲੈ ਰਹੇ ਹਾਂ, ਅਸੀਂ ਤਾਂ ਜਥੇਬੰਦੀਆਂ ਨਾਲ ਇਹਨਾਂ ਨੂੰ ਧੁੰਨਣਾ ਅਸੀਂ ਤਾਂ। ਪਰ ਇਹ ਗੱਲ ਭੁਲੇਖਾ ਹੈ, ਇਹ ਸਿਆਸੀ ਬਚਕਾਨਾਪਣ ਹੈ, ਕਿਉਂਕਿ ਤਿੰਨ ਖੇਤੀ ਕਾਨੂੰਨਾਂ ਦਾ ਵਿਰੋਧ ਕਿਹਨੇ ਕੀਤਾ ਸੀ? ਕਿਸਾਨ ਜਥੇਬੰਦੀਆਂ ਨੇ। ਤੇ ਬੀਜੇਪੀ ਦੇ ਅੱਜ ਤੱਕ ਪੰਜਾਬ 'ਚ ਪੈਰ ਨਹੀਂ ਲੱਗੇ ਤੇ ਨਾ ਛੇਤੀ ਲੱਗਣ। ਸੋ ਅਕਾਲੀ ਦਲ ਦੇ ਵਿਰੁੱਧ ਹੋ ਗਈਆਂ ਕਿਸਾਨ ਜਥੇਬੰਦੀਆਂ ਸਾਰੀਆਂ ਰਲ ਕੇ, ਉਹਦੀ ਫੱਟੀ ਵੀ ਪੋਚੀ ਗਈ। ਆਮ ਆਦਮੀ ਪਾਰਟੀ ਆਪੇ ਆਪਣੇ ਪੈਰਾਂ ਤੇ ਕੁਹਾੜਾ ਮਾਰ ਰਹੀ ਹੈ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਕੋਲ ਸਿਆਣੇ ਲੀਡਰ ਤਾਂ ਹੈਗੇ ਨੇ, ਤੇਜ਼ ਤਰਾਰ ਹੈਗੇ ਨੇ, ਪਤਾ ਨਹੀਂ ਉਹਨਾਂ ਦੀ ਚੱਲਣ ਨਹੀਂ ਦਿੱਤੀ ਜਾਂਦੀ। ਜਿਵੇਂ ਮਾਲਵਿੰਦਰ ਕੰਗ ਨੇ ਗੱਲ ਤਾਂ ਕੀਤੀ ਸੀ ਸਿਆਣੀ, ਪਰ ਕਿਤੇ ਨਾ ਕਿਤੇ ਕਹਿੰਦੇ ਨੇ ਕੇਜਰੀਵਾਲ ਸਾਹਿਬ, ਉਹਨਾਂ ਨੂੰ ਐਂ ਲੱਗਦਾ ਕਿ ਮੈਂ ਯਾਰ ਅਫਸਰ ਰਿਹਾ ਤੇ ਮੇਰੇ ਨਾਲੋਂ ਸਿਆਣਾ ਇੱਥੇ ਜੰਮਿਆ ਕੌਣ ਹੈ? ਤੇ ਕਹਿੰਦੇ ਵੀ ਮਾਨ ਸਾਹਿਬ ਨੂੰ ਤਾਂ ਇੰਨਾ ਹੀ ਆ ਵੀ ਮੈਨੂੰ ਹੁਣ ਸੀਐਮ ਦੀ ਕੁਰਸੀ ਦੇ ਦਿੱਤੀ, ਇਦੂੰ ਉੱਤੇ ਮੈਨੂੰ ਕੁਝ ਦੇ ਨਹੀਂ ਸਕਦੇ ਕੇਜਰੀਵਾਲ ਹੋਰੀਂ, ਤੇ ਮੈਂ ਜੋ ਕਹਿੰਦੇ ਨੇ ਕਰਨਾ ਹੀ ਕਰਨਾ। ਹੁਣ ਦੇਖੋ, ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ ਨਵੀਂ ਨਵੀਂ ਵਾਇਰਲ ਹੋ ਰਹੀ ਹੈ, ਪੁਰਾਣੀ ਵੀਡੀਓ ਹੈ ਪਰ ਹੁਣ ਕੱਲ੍ਹ ਦੀ ਵਾਇਰਲ ਹੋਈ। ਲੋਕ ਕਹਿ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਦਾ ਆਹੀ ਕੁਝ ਬਣਨਾ ਚਾਹੀਦਾ, ਉੱਤੇ ਲਿਖ ਕੇ ਵੀਡੀਓ ਲੋਕ ਸ਼ੇਅਰ ਕਰ ਰਹੇ ਨੇ। ਉਹਦੇ 'ਚ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਨੇ? ਇਹੀ ਕੁਝ ਕਹਿ ਰਹੇ ਨੇ ਵੀ ਵੇਖੋ, ਧੱਕੇ ਨਾਲ ਨੀਤੀ ਲਾਗੂ ਨਹੀਂ ਕਰਨੀ ਚਾਹੀਦੀ, ਔਰ ਇਹ ਕਾਰਪੋਰੇਟ ਘਰਾਣਿਆਂ ਨੂੰ ਸਭ ਕੁਝ ਸੌਂਪਣ ਦੀਆਂ ਨੀਤੀਆਂ ਨੇ। ਇਹ ਲੋਕਾਂ ਨੂੰ ਕਿਹਾ ਜਾ ਰਿਹਾ ਵੀ ਇਹ ਲੋਕ ਪੱਖੀ ਆ, ਪਰ ਇਹ ਲੋਕ ਪੱਖੀ ਨਹੀਂ, ਇਹ ਤਾਂ ਕਾਰਪੋਰੇਟ ਪੱਖੀ। ਬੜਾ ਕੁਝ ਮਾਨ ਸਾਹਿਬ ਉਹ 'ਚ ਬੋਲ ਰਹੇ ਨੇ। ਅੱਜ ਲੋਕ ਉਹਦੇ ਤੇ ਲੈਂਡ ਪੂਲਿੰਗ ਪਾਲਿਸੀ ਲਿਖ ਕੇ ਤੁਹਾਨੂੰ ਵਾਇਰਲ ਕਰ ਰਹੇ ਨੇ। ਹੋ ਸਕਦਾ ਉਹਨਾਂ ਤੇ ਆਉਣ ਵਾਲੇ ਦਿਨਾਂ 'ਚ ਪਰਚੇ ਹੋ ਜਾਣ, ਹੋ ਹੀ ਜਾਣੇ ਹੁੰਦੇ ਨੇ, ਹੋ ਜਾਂਦੇ ਨੇ। ਪਰ ਸਵਾਲ ਇਹ ਹੈ ਕਿ ਲੋਕਾਂ ਨਾਲ, ਪਰਜਾ ਨਾਲ ਪੰਗਾ ਲੈ ਕੇ ਰਾਜਾ ਕਿੰਨਾ ਕੁ ਟਾਈਮ ਟਿਕਿਆ ਰਹਿ ਸਕਦਾ? ਨਹੀਂ ਰਹਿ ਸਕਦਾ। ਮਾਨ ਸਾਹਿਬ ਸਿਆਣੇ ਨੇ। ਹੁਣ ਜਿਹੜੀ ਕੱਲ੍ਹ ਮੋਟਰ ਤੇ ਕਿਸਾਨਾਂ ਨਾਲ ਚਰਚਾ ਕੀਤੀ ਹੈ, ਮੈਨੂੰ ਤਾਂ ਉਹ ਇੰਜ ਲੱਗੀ ਜਿਵੇਂ ਮੁੱਖ ਮੰਤਰੀ ਸਾਹਿਬ ਦਾ ਇੱਕ ਸ਼ੋਅ ਚੱਲਦਾ ਹੁੰਦਾ ਸੀ, ਜੁਗਨੂ ਹਾਜ਼ਰ ਹੈ, ਉਹਦੇ ਲਈ ਬਕਾਇਦਾ ਪਹਿਲਾਂ ਰਿਹਰਸਲ ਕੀਤੀ ਜਾਂਦੀ ਸੀ, ਉੱਦਾਂ ਹੀ ਸੀ ਸਾਰਾ ਕੁਝ। ਬਸ ਉਹ ਕਮੇਡੀ ਵਾਲਾ ਹੁੰਦਾ ਸੀ, ਇਹ ਥੋੜ੍ਹੀਆਂ ਸੀਰੀਅਸ ਗੱਲਾਂ ਸੀ, ਪਰ ਪੂਰੀ ਤਿਆਰੀ ਸ਼ਿਆਰੀ ਕੀਤੀ ਹੋਈ ਸੀ। ਕਿਸਾਨ ਵੀ ਪੂਰੇ ਰੱਟੇ ਹੋਏ ਵੀ ਭਾਈ ਨੈਗੇਟਿਵ ਸਵਾਲ ਕਿਸੇ ਨੇ ਨਹੀਂ ਕਰਨਾ, ਕਿਸੇ ਨੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਨਹੀਂ ਕਰਨੀ, ਕਿਸੇ ਨੇ ਜਿਹੜਾ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਇਹ ਗੱਲ ਨਹੀਂ ਕਹਿਣੀ, ਕਿਸੇ ਨੇ ਵੀਆਈਪੀ ਕਲਚਰ ਨਾ ਛੱਡਣ ਵਾਲੀ ਗੱਲ ਨਹੀਂ ਪੁੱਛਣੀ, ਕਿਸੇ ਨੇ ਇਹ ਨਹੀਂ ਪੁੱਛਣਾ ਵੀ ਬੇਰੁਜ਼ਗਾਰੀ ਤਾਂ ਯਾਰ ਉਨੀ ਪਈ ਹੈ, ਮਤਲਬ ਪੰਜਾਬ 'ਚ ਤਾਂ ਪਚਾਸੀ ਲੱਖ ਤੋਂ ਵੱਧ ਮੁੰਡੇ ਕੁੜੀਆਂ ਬੇਰੁਜ਼ਗਾਰ ਸੀ, ਤੁਸੀਂ ਚਾਰ ਸਾਲ ਬੀਤਣ ਵਾਲੇ ਨੇ, ਤੁਸੀਂ ਕਹਿੰਦੇ ਹੋ ਪੰਜਾਹ ਹਜ਼ਾਰ ਨੂੰ ਨੌਕਰੀ ਦਿੱਤੀ, ਪੰਜਾਹ ਹਜ਼ਾਰ ਨੂੰ, ਉਹ ਵੀ ਉਹਨਾਂ ਦੇ ਵਿੱਚੋਂ ਵੀ ਹਜ਼ਾਰਾਂ ਜਿਹੜੇ ਨੌਕਰੀਆਂ ਵਾਲੇ ਰੱਖੇ ਗਏ ਸੀ ਉਹਨਾਂ ਨੂੰ ਹੁਣ ਜਿਵੇਂ ਸਰਕਾਰੀ ਕਾਲਜਾਂ ਦੇ ਪ੍ਰੋਫੈਸਰ ਰੱਖੇ ਸੀ ਉਹਨਾਂ ਨੂੰ ਕੱਢਿਆ ਜਾ ਰਿਹਾ। ਤਾਂ ਇਹ ਸਭ ਕੁਝ ਜਿਹੜਾ ਇਹ ਗਲੇ ਦੀ ਹੱਡੀ ਆਮ ਆਦਮੀ ਪਾਰਟੀ ਲਈ ਬਣ ਗਿਆ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਵਕਤ ਰਹਿੰਦਿਆਂ ਵਕਤ ਵਿਚਾਰ ਲੈਣਾ ਚਾਹੀਦਾ। ਬਾਕੀ ਬਈ ਸਿਆਣੇ ਉਹ ਨੇ, ਸਮਝਦਾਰ ਉਹ ਨੇ, ਉਹ ਆਪੇ ਕਰਨਗੇ। ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਇਓ ਉਦਾਸ। ਸੋ ਭਾਈ ਆਪਾਂ ਤਾਂ ਸਿਰਫ ਇਸ ਕਰਕੇ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਦੇ ਲੋਕ ਸਭ ਤੋਂ ਵੱਧ ਦੁਖੀ ਨੇ, ਮਜ਼ਦੂਰ, ਕੰਮ ਸਭ ਤੋਂ ਵੱਧ ਤੇ ਜ਼ਿੰਦਗੀ ਸਭ ਤੋਂ ਮਾੜੀ। ਦੂਜੇ ਨੰਬਰ ਤੇ ਛੋਟੇ ਕਿਸਾਨ ਕੰਮ ਬਹੁਤ ਕਰਦੇ ਨੇ ਪਰ ਕਰਜ਼ਿਆਂ ਤੋਂ ਕਦੇ ਮੁਕਤ ਨਹੀਂ ਹੋ ਸਕੇ। ਤੀਜੇ ਨੰਬਰ ਤੇ ਦਰਮਿਆਨੀ ਕਿਸਾਨੀ, ਚੌਥੇ ਨੰਬਰ ਤੇ ਕੱਚੇ ਮੁਲਾਜ਼ਮ ਬੜੇ ਦੁਖੀ ਨੇ, ਉਹ ਦਿਹਾੜੀਦਾਰ ਨਾਲੋਂ ਵੀ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਔਰ ਛੋਟੇ ਦੁਕਾਨਦਾਰ ਬੜੇ ਦੁਖੀ ਨੇ, ਔਰਤਾਂ ਦੀ ਜ਼ਿੰਦਗੀ ਬੜੀ ਮਾੜੀ ਹੈ। ਸੋ ਇਹ ਸਾਰੇ ਕੁਛ ਦਾ ਭਲਾ ਰਾਜਨੀਤਿਕ ਪ੍ਰਬੰਧ ਤੇ ਸਿਸਟਮ ਕਰ ਸਕਦਾ, ਜਿਹੜਾ ਕਿ ਕਰ ਨਹੀਂ ਰਿਹਾ। ਇਸੇ ਕਰਕੇ ਭਾਈ ਸਾਨੂੰ ਬੋਲਣਾ ਪੈਂਦਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।